ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਢਾਈ ਦੀ ਪੰਜਵੀਂ ਕਲਾਸ। ਤੇ ਜੋ ਅਸੀਂ ਪਹਿਲਾਂ ਕਢਾਈ ਦੀਆਂ ਕਲਾਸਾਂ ਪਾਈਆਂ ਨੇ, ਉਹਨਾਂ ਨੂੰ ਤੁਸੀਂ ਵਧੀਆ ਰਿਸਪੌਂਸ ਦਿੱਤਾ। ਹਾਲਾਂਕਿ ਜਿਹੜੀ ਪਹਿਲੀ ਵੀਡੀਓ ਪਾਈ ਸੀ ਨਾ ਕਢਾਈ ਦੀ, ਉਹਨੂੰ ਸਭ ਤੋਂ ਵੱਧ ਰਿਸਪੌਂਸ ਦਿੱਤਾ। ਉਸ ਤੋਂ ਬਾਅਦ ਜਿਵੇਂ ਜਿਵੇਂ ਅਸੀਂ ਅੱਗੇ ਕਲਾਸਾਂ ਪਾਈਆਂ ਨੇ, ਉਹਨਾਂ ਦਾ ਰਿਸਪੌਂਸ ਥੋੜ੍ਹਾ ਜਿਹਾ ਘੱਟਦਾ ਗਿਆ। ਤੇ ਇਹ ਕਲਾਸਾਂ ਦੀ ਵੀਡੀਓ ਅਸੀਂ ਤਾਂ ਹੀ ਪਾ ਰਹੇ ਹਾਂ ਵੀ ਤੁਸੀਂ ਭੈਣ ਭਰਾ ਹੈ ਨਾ, ਜਿਹੜੇ ਕਢਾਈ ਸਿੱਖਣ ਦੇ ਚਾਹਵਾਨ ਨੇ, ਉਹ ਸਿੱਖ ਸਕੋ। ਤੇ ਅਸੀਂ ਵੀ ਆਸ ਰੱਖਦੇ ਹਾਂ ਨਾ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਅੱਜ ਜੋ ਅਸੀਂ ਕਢਾਈ ਦੀ ਜਾਣਕਾਰੀ ਲੈ ਕੇ ਆਏ ਹਾਂ, ਤੁਸੀਂ ਇਹ ਲਾ ਲਓ ਵੀ ਇਹ ਸਭ ਤੋਂ ਅਹਿਮ ਜਾਣਕਾਰੀ ਆ। ਇਹ ਤੋਂ ਬਿਨਾਂ ਇਹ ਲਾ ਲਓ ਵੀ ਆਪਾਂ ਵੀ ਕਢਾਈ ਆਪਾਂ ਸ਼ੁਰੂ ਨਹੀਂ ਕਰ ਸਕਦੇ। ਕਿਉਂ? ਇਹ ਜਾਣਕਾਰੀ ਹੈਗੀ ਵੀ ਆਪਾਂ ਡਿਜ਼ਾਈਨ ਕਿਵੇਂ ਛਾਪਦੇ ਹਾਂ। ਤੇ ਅੱਜ ਤੁਹਾਨੂੰ ਸਾਰਾ ਦੱਸਾਂਗੇ ਅਸੀਂ ਵੀ ਅਸੀਂ ਡਿਜ਼ਾਈਨ ਕਿਵੇਂ ਛਾਪਦੇ ਹਾਂ, ਕਿਵੇਂ ਉਹ ਤੋਂ ਬਾਅਦ ਉਹਨੂੰ ਸੂਟ 'ਤੇ ਉਹ ਕਰਦੇ ਹਾਂ, ਅਤੇ ਉਹ ਤੋਂ ਬਾਅਦ ਫਿਰ ਆਪਾਂ ਕਢਾਈ ਕਰਦੇ ਹਾਂ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਅਤੇ ਸ਼ੇਅਰ ਵੀ ਕਰਿਓ। ਅਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਕਢਾਈ ਦੀ ਪੰਜਵੀਂ ਕਲਾਸ। ਅੱਜ ਆਪਾਂ ਤੁਹਾਨੂੰ ਕਢਾਈ ਦੀ ਕਲਾਸ ਦੇ ਵਿੱਚ ਦੱਸਾਂਗੇ ਵੀ ਅਮਨ ਡਿਜ਼ਾਈਨ ਕਿਸ ਤਰ੍ਹਾਂ ਤਿਆਰ ਕਰਦੇ ਨੇ। ਜਿਵੇਂ ਹੁਣ ਅਸੀਂ ਐਗਜੈਂਪਲ ਦੇ ਤੌਰ 'ਤੇ ਆਹ ਡਿਜ਼ਾਈਨ ਕੱਢਿਆ ਹੈ, ਅਤੇ ਅਸੀਂ ਡਿਜ਼ਾਈਨ ਕਿਵੇਂ ਤਿਆਰ ਕਰਦੇ ਹਾਂ, ਅਮਨ ਦੱਸੋ।
ਇਹ ਡਿਜ਼ਾਈਨ ਹੈ ਜਿਹੜਾ, ਇਹ ਬਾਹਾਂ 'ਤੇ ਬਣਿਆ ਹੋਇਆ ਹੈਗਾ। ਬਾਕੀ ਸੂਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ ਇਹਦੇ 'ਚ। ਜਿਵੇਂ ਇੱਧਰ ਆਪਾਂ ਦਿਖਾ ਸਕਦੇ ਹਾਂ, ਇੱਧਰ ਆਇਆ ਨਹੀਂ ਸਕਰੀਨ ਸ਼ਾਟ 'ਚ ਨਾ।
ਹੂੰ ਹੂੰ
ਅਤੇ ਇਹ ਫੁੱਲ ਹੈਗਾ ਅਤੇ ਸੂਟ ਦੇ ਵਿੱਚ ਛੋਟੀ ਬੂਟੀ ਪਾਈ ਹੋਈ ਹੈਗੀ। ਆਪਾਂ ਤੁਹਾਨੂੰ ਅੱਗੇ ਦਿਖਾ ਦਾਂਗੇ ਵੀਡੀਓ 'ਚ।
ਹਾਂ
ਆਹ ਵਾਲੀ ਬੂਟੀ ਬਣੀ ਹੋਈ ਹੈ ਜਿਹੜਾ ਆਹ ਚੀਜ਼ ਹੈ ਇਹਦੇ 'ਤੇ, ਆਹ ਵਾਲੀ, ਇਹ ਵਾਲੀ ਬੂਟੀ ਸਾਰੇ ਸੂਟ 'ਤੇ ਬਣੀ ਹੋਈ ਆ। ਆਹ ਦਿਸ ਰਹੀ ਹੈ ਇੱਧਰ, ਆਹ ਦਿਸ ਰਹੀ ਹੈ।
ਹਾਂ, ਜ਼ੂਮ ਕਰਕੇ ਦਿਖਾ ਦਿਓ।
ਇਹ ਵਾਲੀ ਬੂਟੀ ਸਾਰੇ ਸੂਟ 'ਤੇ ਬਣੀ ਹੋਈ ਹੈਗੀ।
ਆਹ ਬੂਟੀ ਸਾਰੇ ਸੂਟ 'ਤੇ ਬਣੀ ਹੋਈ ਆ।
ਅਤੇ ਬਾਕੀ ਬਾਹਾਂ 'ਤੇ, ਬਾਹਾਂ ਹੈਵੀ ਨੇ ਅਤੇ ਇਹ ਵਾਲਾ ਫੁੱਲ ਹੈ ਜਿਹੜਾ, ਇਹ ਬਾਂਹ 'ਤੇ ਬਣਿਆ ਹੋਇਆ ਹੈਗਾ। ਇਹ ਬਾਂਹ ਦਾ ਡਿਜ਼ਾਈਨ ਹੈ। ਅਤੇ ਇਹ ਆਪਾਂ ਤੁਹਾਨੂੰ ਦਿਖਾਉਣੇ ਵੀ ਆਪਾਂ ਟਰੇਸ ਕਿਵੇਂ ਕਰਦੇ ਹਾਂ।
ਵੀ ਸਾਡਾ ਤਰੀਕਾ ਕੀ ਆ।
ਹਾਂ, ਕਈ ਭੈਣਾਂ ਨੇ ਉਹ ਕਹਿੰਦੀਆਂ ਨੇ ਵੀ ਆਪਾਂ ਜਿਵੇਂ ਇਹਦੇ 'ਤੇ ਫੁੱਲ ਵੀ ਆਪਾਂ ਇਹਦੇ 'ਤੇ ਦੇਖ ਕੇ ਵੀ ਟਰੇਸ ਕਰ ਸਕਦੇ ਹਾਂ, ਉੱਪਰ ਟਰੇਸ ਪੇਪਰ ਧਰ ਕੇ। ਆਪਾਂ ਤਾਂ ਡਰਾਇੰਗ ਕਰਕੇ ਬਣਾਉਣੇ ਹੈਗੇ ਇਹਨੂੰ।
ਨਹੀਂ, ਉੱਤੇ ਟਰੇਸ ਪੇਪਰ ਧਰ ਕੇ ਸੈੱਟ ਆ ਸਕਦਾ?
ਨਹੀਂ, ਜੇ ਸੈੱਟ ਤਾਂ ਸੈੱਟ ਨਹੀਂ ਆ ਸਕਦਾ ਮੇਰੇ ਹਿਸਾਬ ਨਾਲ ਤਾਂ, ਕਿਉਂਕਿ ਫੋਨ ਤਾਂ ਹੁਣ ਆਪਣੀ ਸਕਰੀਨ ਤਾਂ ਛੋਟੀ ਜਿਹੀ ਹੁੰਦੀ ਆ।
ਹੂੰ ਹੂੰ ਹੂੰ
ਹੁਣ ਕਈ ਵਾਰ ਬਾਹਾਂ ਨੇ ਆਪਣੀਆਂ, ਜਿਵੇਂ ਆਹ ਬਾਹਾਂ ਦੀ ਮੂਹਰੀ ਲਾ ਲਓ ਤੁਸੀਂ, ਵੀ ਆਹ ਚੀਜ਼ ਬਾਂਹ ਦੀ ਮੂਹਰੀ ਬਣਾਉਣੀ ਆ ਆਪਾਂ ਨੇ, ਇਹ ਆਪਣੀ ਬਣਦੀ ਆ।
ਹੂੰ ਹੂੰ
ਕੋਈ ਭੈਣ ਵੱਧ ਖੁੱਲ੍ਹੀਆਂ ਪਾਉਂਦੀਆਂ ਨੇ, ਜਿਵੇਂ ਹੁਣ 6-6 7-7 ਇੰਚ ਦੀ ਮੂਹਰੀ ਵੀ ਕਰ ਲੈਂਦੀਆਂ ਨੇ। 5.5 ਇੰਚ ਦੀ ਮੇਰੀ ਜਿਵੇਂ ਇੱਥੇ ਮੂਹਰੀ ਇੰਨੀ ਖੁੱਲ੍ਹੀ ਬਣੂਗੀ, ਇਹ 5.5 ਇੰਚ ਮਤਲਬ 11 ਇੰਚ ਦੀ ਮੂਹਰੀ ਹੋ ਗਈ।
ਹਾਂ ਹਾਂ
ਕਿੱਥੇ ਹੁਣ 11 ਇੰਚ ਤਾਂ ਇਹ ਇੰਨੀ ਜਗ੍ਹਾ 'ਚ ਆ ਗਿਆ ਐਵੇਂ।
ਹੁਣ ਤੁਸੀਂ ਲਾ ਲਓ, ਜੇ ਮੈਂ 11 ਇੰਚ ਦੀ ਮੂਹਰੀ ਦੀ ਕਢਾਈ ਕਰਦੀ ਹਾਂ ਤਾਂ ਐਡੀ ਵੱਡੀ ਹੋ ਗਈ।
ਹਾਂ, ਮੋਬਾਈਲ ਦਾ ਸਾਈਜ਼ ਛੋਟਾ
ਹੁਣ ਮੋਬਾਇਲ ਆ ਜਿਹੜਾ, ਇਹਦਾ ਸਾਈਜ਼ ਰਹਿ ਗਿਆ ਇੰਨਾ ਕੁ, 6 ਇੰਚ ਦੀ ਸਕਰੀਨ ਲਾ ਲਓ, 6.5 ਦੀ।
6। ਬਾਕੀ ਹਾਂ, ਕਈ ਭੈਣਾਂ ਸਾਨੂੰ ਪੁੱਛਦੀਆਂ ਹੁੰਦੀਆਂ ਨੇ ਵੀ ਕੀ ਇਹ ਆਪਾਂ ਇਹ ਪ੍ਰਿੰਟ ਕਰਵਾ ਸਕਦੇ ਹਾਂ। ਉਹ ਤੁਹਾਡੇ 'ਤੇ ਆ, ਕਈ ਵਾਰ ਆਪਾਂ ਜਿਹਤੋਂ ਪ੍ਰਿੰਟ ਕਰਵਾਉਂਦੇ ਹਾਂ ਹੈ ਨਾ, ਉਹ ਆਪਾਂ ਵਧੀਆ ਸੈਟਿੰਗ ਕਰਕੇ ਆਪਾਂ ਨੂੰ ਪ੍ਰਿੰਟ ਕਰਕੇ ਦੇ ਦੇ, ਵੀ ਜਿਵੇਂ ਅਮਨ ਨੇ ਦੱਸਿਆ ਨਾ ਵੀ 11 ਇੰਚ, ਵੀ ਉਹਦੇ ਅਕੋਰਡਿੰਗ ਉਹ ਕੰਪਿਊਟਰ ਦੇ ਵਿੱਚ ਪਾ ਕੇ ਓਨਾ ਚੌੜਾ ਲੰਬਾ ਕਰਕੇ ਵੀ ਪ੍ਰਿੰਟ ਕੱਢ ਦੇ।
ਜ਼ੂਮ ਕਰਕੇ। ਉਹ ਵੀ ਜਿਹਨੂੰ ਕਿਸੇ ਨੂੰ ਮਤਲਬ ਇਸ ਚੀਜ਼ ਬਾਰੇ ਜਾਣਕਾਰੀ ਹੈਗੀ ਵੀ ਆਪਾਂ ਨੇ ਇਸ ਤਰ੍ਹਾਂ ਡਿਜ਼ਾਈਨ ਕੱਢਣਾ, ਉਹ ਕੱਢ ਕੇ ਦੇ ਸਕਦਾ।
ਕਈ ਵਾਰ ਕੀ ਹੁੰਦਾ ਵੀ ਜਿਵੇਂ ਕੋਈ ਭੈਣ ਆਪਾਂ ਨੂੰ ਕੰਮ ਦਿੰਦੀ ਆ ਹੈ ਨਾ, ਕਢਾਈ ਕਰਵਾਉਂਦੇ ਨੇ, ਉਹ ਜਿਵੇਂ ਕਈ ਵਾਰ ਇੰਸਟਾਗ੍ਰਾਮ ਤੋਂ ਜਾਂ ਕਿਸੇ ਹੋਰ ਐਪ ਤੋਂ ਡਿਜ਼ਾਇਨ ਚੱਕਦੇ ਨੇ, ਉਹਦਾ ਸਕਰੀਨਸ਼ੋਟ ਲੈ ਕੇ ਭੇਜਦੇ ਨੇ, ਕਈ ਵਾਰ ਉਹ ਸਾਫ਼ ਨਹੀਂ ਹੁੰਦਾ, ਬਾਕੀ ਵਿੱਚ ਆਹ ਸੂਟ ਦੇ ਰੰਗ ਵਗੈਰਾ ਆਉਂਦੇ ਨੇ ਨਾ, ਪ੍ਰਿੰਟ ਕੱਢਣ ਦੇ ਵਿੱਚ ਉਹ ਦਿੱਕਤ ਆਉਂਦੀ ਹੈ ਵੀ ਉਨੀ ਕਲੀਅਰਟੀ ਨਹੀਂ ਆਉਂਦੀ। ਇਸ ਕਰਕੇ ਸਾਨੂੰ ਜਿਹੜਾ ਤਰੀਕਾ ਲੱਗਿਆ ਸੌਖਾ, ਅਮਨ ਨੂੰ ਡਰਾਇੰਗ ਆਉਂਦੀ ਸੀ, ਅਮਨ ਉਹੀ ਡਿਜ਼ਾਇਨ ਪਹਿਲਾਂ ਡਰਾਇੰਗ ਕਰਦੇ ਨੇ। ਜਿਵੇਂ ਹੁਣ
ਜਿਵੇਂ ਹੁਣ ਆਪਾਂ ਨੇ 11.5, ਮਤਲਬ 11 ਇੰਚ ਲਾ ਲਓ ਵੀ 5.5 ਇੰਚ ਦੀ ਆਪਾਂ ਨੇ ਮੂਹਰੀ ਰੈਡੀ ਕਰਨੀ ਆ। ਇਸ ਤਰ੍ਹਾਂ ਆਪਾਂ ਨੇ ਨਿਸ਼ਾਨੀ ਲਾ ਲਈ ਅਤੇ ਇਸ ਤਰ੍ਹਾਂ ਆਪਾਂ ਨੇ ਲਾ ਲਈ 11 ਇੰਚ ਦੀ, ਜਿਹੜੀ ਆਪਾਂ ਮੈਂ ਤੁਹਾਨੂੰ ਪਹਿਲਾਂ ਦਿਖਾਈ ਇੰਚੀ ਟੇਪ ਨਾਲ ਲਗਾ ਕੇ। ਇਹ ਹੋ ਗਿਆ ਆਪਣਾ 11 ਇੰਚ, ਮਤਲਬ ਪੂਰੀ ਬਾਂਹ ਦਾ ਮੂਹਰੀ ਦਾ ਨਾਪ ਹੋ ਗਿਆ ਇਹ। ਇਹਨੂੰ ਜਦੋਂ ਆਪਾਂ ਹਾਫ ਕਰਾਂਗੇ 5.5 ਹੋ ਜੂ। ਜੋ 5.5 ਇੰਚ ਦੀ ਮੂਹਰੀ ਆਪਾਂ ਕਢਾਈ ਕਰਾਂਗੇ ਤਾਂ 5 ਇੰਚ ਦੀ ਮੂਹਰੀ ਆਪਾਂ ਤਿਆਰ ਰੱਖ ਸਕਦੇ ਹਾਂ। ਅਤੇ ਜਿਵੇਂ ਹੁਣ ਇਹ ਫੁੱਲ ਬਣਿਆ ਹੋਇਆ, ਹੁਣ ਇਹ ਫੁੱਲ ਆ, ਇਹ ਇੰਨੇ ਹੀ ਫੁੱਲ ਆ। ਅਤੇ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੀ ਸਾਰੀ ਮੂਹਰੀ 'ਤੇ ਫੁੱਲ ਆਉਣਾ ਚਾਹੀਦਾ, ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡਾ ਘੱਟ ਮੂਹਰੀ 'ਤੇ ਫੁੱਲ ਆਉਣਾ ਚਾਹੀਦਾ। ਉਹ ਇਹ ਉਸ ਹਿਸਾਬ ਨਾਲ ਜਦੋਂ ਹੁਣ ਆਪਾਂ ਡਰਾਇੰਗ ਕਰਦੇ ਹਾਂ, ਉਸ ਹਿਸਾਬ ਨਾਲ ਆਪਾਂ ਡਰਾਇੰਗ ਕਰਕੇ ਛਾਪ ਸਕਦੇ ਹੈਗੇ। ਜੇ ਹੁਣ ਆਪਾਂ ਇਹਦੇ ਤੋਂ ਮੋਬਾਇਲ ਤੋਂ ਹੀ ਪ੍ਰਿੰਟ ਉਤਾਰਨ ਲੱਗ ਜਾਈਏ ਤਾਂ ਇਹ ਤਾਂ ਇੰਨਾ ਕੁ ਡਿਜ਼ਾਇਨ ਆਊਗਾ, ਕਿਉਂਕਿ ਜਦੋਂ ਆਪਾਂ ਹੱਥ ਨਾਲ ਬਣਾਉਂਦੇ ਹਾਂ ਤਾਂ ਫੁੱਲ ਵੱਡਾ ਵੀ ਬਣਾ ਸਕਦੇ ਹਾਂ, ਛੋਟਾ ਵੀ ਬਣਾ ਸਕਦੇ ਹਾਂ।
ਹਾਂ, ਚਲੋ ਆਪਾਂ ਇਹ ਵੀ ਕਹਿ ਸਕਦੇ ਵੀ ਆਪਾਂ ਇਹਨੂੰ ਜ਼ੂਮ ਕਰਕੇ ਬਣਾ ਲਾਂਗੇ ਹੈ ਨਾ, ਪਰ ਉਹ ਮੇਰੇ ਹਿਸਾਬ 'ਚ ਸੈੱਟ ਨਹੀਂ ਆਉਂਦਾ।
ਫਿਰ ਸੈਟਿੰਗ ਹਿੱਲ ਜਾਂਦੀ, ਸੈਟਿੰਗ ਹਿੱਲ ਜਾਂਦੀ ਆ।
ਹਾਂ, ਜੇ ਤੁਹਾਡੇ ਪ੍ਰਿੰਟ ਕਰਾ ਕੇ ਸੈੱਟ ਆਉਂਦਾ, ਤੁਸੀਂ ਉਵੇਂ ਕਰ ਸਕਦੇ ਹੋ, ਉਹ ਵੀ ਵਧੀਆ ਤਰੀਕਾ।
ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡਾ ਸੈਟਿੰਗ ਆਉਂਦੀ ਆ ਪ੍ਰਿੰਟ ਕਢਾ ਕੇ।
ਹਾਂ, ਕਈ
ਜਿਵੇਂ ਹੁਣ ਇਹ ਫੁੱਲ ਆ, ਮਤਲਬ ਸਾਫ਼ ਆਇਆ ਹੋਇਆ ਸਕਰੀਨਸ਼ਾਟ, ਇਸ ਤਰ੍ਹਾਂ ਤਾਂ ਹੋ ਜਾਂਦਾ ਵੀ ਆਪਾਂ ਪ੍ਰਿੰਟ ਕਢਾ ਸਕਦੇ ਹਾਂ, ਜ਼ੂਮ ਕਰਕੇ ਵੀ ਕਢਾ ਸਕਦੇ ਹਾਂ, ਹੈ ਨਾ, ਵੀ ਉਹ ਜ਼ੂਮ ਕਰਕੇ ਕੱਢ ਕੇ ਦੇ ਦੇ।
ਅਸੀਂ ਸ਼ੁਰੂ ਸ਼ੁਰੂ ਤੋਂ ਦੇਖਿਆ ਸੀਗਾ, ਮੈਂ ਉੱਥੇ ਕੰਪਿਊਟਰ 'ਤੇ ਕੰਮ ਕਰਦਾ ਤਹਿਸੀਲ ਦੇ ਵਿੱਚ, ਰਜਿਸਟਰੀ ਵਰਕ। ਮੈਂ ਸ਼ੁਰੂ ਸ਼ੁਰੂ ਤੋਂ ਪ੍ਰਿੰਟ ਕੱਢ ਕੇ ਲਿਆਇਆ ਸੀਗਾ। ਉਹ ਜਿਹੜਾ ਆਪਾਂ ਪ੍ਰਿੰਟ ਕੱਢਦੇ ਸੀ, ਉਹ ਨਾ ਸਾਫ਼ ਨਹੀਂ ਆਉਂਦਾ ਸੀਗਾ, ਵੀ ਉਹਦੇ 'ਚ ਥੋੜ੍ਹੀ ਦਿੱਕਤ ਆਉਂਦੀ ਸੀਗੀ।
ਜਿਵੇਂ ਹੁਣ ਇਹ ਫਲਾਵਰ ਨੇ ਆਪਾਂ ਨੇ, ਜਿਵੇਂ ਹੁਣ ਇਹ ਆਪਾਂ ਵੱਡੇ ਵੀ ਬਣਾ ਸਕਦੇ ਹਾਂ, ਛੋਟੇ ਵੀ ਬਣਾ ਸਕਦੇ ਹਾਂ। ਜਿਵੇਂ ਆਪਾਂ ਨੇ ਇਹ 5.5 ਇੰਚ ਦੀ ਮੂਹਰੀ ਤਿਆਰ ਕਰਨੀ ਹੈ, ਇਸ ਤਰ੍ਹਾਂ ਜਿਵੇਂ ਹੁਣ ਉਹ ਫੁੱਲ ਆ, ਉਹ ਦੇਖੋ ਛੋਟਾ, ਇਹ ਆਪਾਂ ਨੇ ਡਿਜ਼ਾਈਨ ਬਣਾ ਲਿਆ ਵੱਡਾ। ਇਹ ਹੁਣ ਵੱਡਾ ਗਾ, ਇਹ ਜਗ੍ਹਾ ਵੀ ਜ਼ਿਆਦਾ ਰੋਕੂਗਾ। ਉਸ ਹਿਸਾਬ ਨਾਲ ਜਿਵੇਂ ਹੁਣ ਇਹ ਚੀਜ਼ ਆ ਗਈ ਆਪਾਂ ਨੇ, ਇਹ ਪੱਤੀਆਂ ਨੇ ਐਵੇਂ ਤਿਕੋਨੀਆਂ ਪੱਤੀਆਂ ਬਣੀਆਂ ਹੋਈਆਂ ਨੇ, ਹੈ ਨਾ।
ਬਾਕੀ ਜਿਵੇਂ ਆਪਾਂ ਨੇ ਸਭ ਤੋਂ ਪਹਿਲਾਂ ਕੀ ਆ ਡਿਜ਼ਾਇਨ ਦਾ ਤਰੀਕਾ, ਪਹਿਲਾਂ ਆਪਾਂ ਆਪਣੇ ਕੱਪੜੇ ਦੇ ਅਕੋਰਡਿੰਗ ਉਹਨੂੰ ਮਿਣ ਲਓ। ਉਹ ਮਿਣਨ ਦੇ ਹਿਸਾਬ ਨਾਲ ਜਿਵੇਂ ਅਮਨ ਨੇ ਦੱਸਿਆ ਵੀ ਹੈ ਨਾ, ਵੀ ਆਪਣਾ 11 ਕਿੰਨਾ ਦੱਸਿਆ ਸੀਗਾ, ਉਹਦੇ ਅਕੋਰਡਿੰਗ ਤੁਸੀਂ ਡਿਜ਼ਾਇਨ ਤਿਆਰ ਕਰੋ ਵੀ ਵੱਡਾ ਛੋਟਾ ਵੀ ਨਾ ਹੋਵੇ।
ਜਿਵੇਂ ਹੁਣ ਜਿਵੇਂ ਭੈਣਾਂ ਕਈ ਕਹਿਣਗੀਆਂ ਵੀ ਘੇਰੇ ਦਾ ਆਪਾਂ ਘੇਰਾ ਤਾਂ ਵੀ ਵੱਡਾ ਹੁੰਦਾ, ਵੀ ਤੁਹਾਡਾ ਪੇਜ ਤਾਂ ਵੀ ਛੋਟਾ ਰਹਿ ਗਿਆ ਇਹ। ਤਾਂ ਮੈਂ ਕੀ ਕਰਦੀ ਹੁੰਦੀ ਹਾਂ, ਜਿਵੇਂ ਹੁਣ ਇਹ ਪੇਜ ਨੇਗੇ, ਕਈ ਪੇਜ ਮਤਲਬ 2 ਜਾਂ 3 ਪੇਜ ਮੈਂ ਇਕੱਠੇ ਇਹਨਾਂ ਨੂੰ ਫੈਵੀਕੋਲ ਨਾਲ ਐਵੇਂ ਪੇਸਟ ਕਰ ਲੈਂਦੀ ਹੁੰਦੀ ਹਾਂ।
ਜਾਂ ਸੈਲੋ ਟੇਪ ਨਾਲ ਕਰ ਸਕਦੇ ਆਪਾਂ।
ਨਹੀਂ, ਫੈਵੀਕੋਲ ਨਾਲ ਸਹੀ ਆਉਂਦੇ ਨੇ, ਸੈਲੋ ਟੇਪ ਨਾਲ ਫਿਰ ਉੱਤੇ ਡਰਾਇੰਗ ਨਹੀਂ ਹੁੰਦੀ ਹੈਗੀ, ਨਾਲੇ ਉਹ ਹਿੱਲੀ ਜਾਂਦਾ। ਮੈਂ ਇਹਨਾਂ ਨੂੰ ਫੈਵੀਕੋਲ ਨਾਲ ਪੇਸਟ ਕਰਕੇ ਅੱਗੇ ਇਹਦਾ ਸਾਈਜ਼ ਵਧਾ ਲੈਂਦੀ ਹੁੰਦੀ ਹਾਂ, ਵੱਡਾ ਕਰ ਲੈਂਦੀ।
ਪੇਜ ਵੱਡਾ ਕਰ ਲੈਂਦੇ ਨੇ,
ਕਈ ਐਵੇਂ ਦੇ ਫੁੱਲ ਹੁੰਦੇ ਨੇ ਜਿਹੜੇ ਆਪਾਂ ਨੇ ਹਾਫ ਫੁੱਲ ਬਣਾ ਕੇ ਮਤਲਬ ਪੂਰੇ ਘੇਰੇ 'ਤੇ ਕੰਮ ਸਾਰ ਦਿੰਦੇ ਨੇ, ਉਹ ਹਾਫ ਬਣ ਜਾਂਦਾ ਅਤੇ ਉਦੋਂ ਡਬਲ ਕਰਕੇ ਆਪਾਂ ਉਹਦਾ ਪੂਰਾ ਫੁੱਲ ਤਿਆਰ ਕਰ ਲੈਂਦੇ ਹਾਂ। ਉਸ ਹਿਸਾਬ ਨਾਲ ਵੀ ਫੁੱਲ ਦੀ ਸੈਟਿੰਗ ਆ ਜਾਂਦੀ ਹੈ। ਜਦੋਂ ਆਪਾਂ 20 ਇੰਚ ਦਾ ਘੇਰਾ ਤਿਆਰ ਕਰਨਾ, ਤਾਂ ਜਿਵੇਂ ਹੁਣ ਆਪਾਂ ਨੇ 11 ਇੰਚ ਦੀ ਨਿਸ਼ਾਨੀ ਲਾਈ ਆ, ਤਾਂ ਆਪਾਂ 10 ਇੰਚ ਦਾ ਇੱਥੇ ਡਿਜ਼ਾਈਨ ਬਣਾਓ, 10 ਇੰਚ ਇੱਕ ਸਾਈਡ ਘੇਰੇ 'ਤੇ ਆ ਗਿਆ ਤਾਂ 10 ਇੰਚ ਉਹ ਇੱਕ ਸਾਈਡ ਆ ਜਾਂਦਾ। ਜਿਵੇਂ ਬੇਲ ਹੁੰਦੀ ਆ, ਉਹ ਦੋ ਸਾਈਡ 'ਤੇ ਐਵੇਂ ਅੱਗੇ ਅੱਗੇ ਚੱਕ ਕੇ ਕੰਮ ਸਾਰ ਦਿੰਦੀ ਆ। ਤਾਂ ਐਵੇਂ ਆਪਾਂ ਡਿਜ਼ਾਈਨ ਜੇ ਫੁੱਲ ਦਾ ਫਲਾਵਰ ਮਤਲਬ ਵੱਡਾ ਗਾ, ਤਾਂ ਆਪਾਂ ਪੇਜ ਜੋੜ ਕੇ ਉਹਨੂੰ ਵੱਡੇ ਪੇਜ 'ਤੇ ਡਰਾਇੰਗ ਕਰ ਲੈਂਦੇ ਹਾਂ। ਅਤੇ ਜਿਵੇਂ ਹੁਣ ਇਹ ਆ, ਐਵੇਂ ਪੱਤੀਆਂ ਬਣੀਆਂ ਹੋਈਆਂ ਨੇਗੀਆਂ, ਹੈ ਨਾ, ਤਿੰਨ ਖੂੰਜਿਆਂ ਵਾਲੀਆਂ ਨਾ, ਤਿਕੋਨੀ ਬਰਫੀ ਸਟਾਈਲ ਪੱਤੀ ਬਣੀ ਹੋਈ ਹੈ ਇਹ, ਇਸ ਤਰ੍ਹਾਂ। ਲਓ ਜੀ, ਆਹ ਇੰਨਾ ਆਪਾਂ ਨੇ ਡਿਜ਼ਾਈਨ ਛਾਪ ਲਿਆ ਅਤੇ ਆਹ ਫੁੱਲ ਬਣਾ ਰਹੇ ਹਾਂ ਹੁਣ ਆਪਾਂ ਜਿਹੜੇ ਆਹ ਵਾਲੇ ਨੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਹੁਣ ਇਹ ਡਰਾਇੰਗ ਆ, ਆਪਾਂ ਡਰਾਇੰਗ 'ਚ ਜਿਵੇਂ ਹੁਣ ਕਈ ਵਾਰ ਆਪਣੀ ਲਾਈਨ ਗਲਤ ਹੋ ਗਈ ਜਾਂ ਕਿਵੇਂ ਵੀ ਆਪਾਂ ਥੋੜ੍ਹਾ ਵਾਲਾ ਤਾਂ ਡਿਜ਼ਾਈਨ ਇੱਧਰ ਉੱਧਰ ਹੋ ਜਾਂਦਾ, ਤਾਂ ਆਪਾਂ ਇਹਨੂੰ ਮਟੇ ਕੇ ਸਹੀ ਕਰਕੇ ਵੀ ਛਾਪ ਸਕਦੇ ਹਾਂ। ਕਈ ਵਾਰ ਜੇ ਹੁਣ ਆਪਾਂ ਡਿਜ਼ਾਈਨ ਵੱਡਾ ਬਣਾਉਣਾ ਹੈ ਨਾ, ਛੋਟਾ ਬਣ ਜੇ, ਤਾਂ ਆਪਾਂ ਮਟੇ ਕੇ ਵੱਡਾ ਵੀ ਕਰ ਸਕਦੇ ਹੈਗੇ। ਜਿਵੇਂ ਹੁਣ ਇਹ ਆ, ਇਹ ਡਿਜ਼ਾਈਨ ਆਪਾਂ ਨੇ ਮਤਲਬ 11 ਇੰਚ ਦਾ ਛਾਪਣਾ, ਹੁਣ ਇਹਦੇ 'ਤੇ ਆਪਾਂ 6 ਇੰਚ ਦੀ ਸਕਰੀਨ 'ਤੇ ਦੇਖ ਰਹੇ ਹਾਂ, ਹੈ ਨਾ। ਅਤੇ ਇਹਨੂੰ ਆਪਾਂ ਮਤਲਬ ਹੁਣ ਵੱਡਾ ਕਰਕੇ ਬਣਾ ਰਹੇ ਹਾਂ ਇਹਦੇ 'ਤੇ। ਜਿਵੇਂ ਹੁਣ ਆਹ ਪੱਤੀਆਂ ਨੇ, ਇਹ ਥੋੜ੍ਹੀਆਂ ਜਿਹੀਆਂ ਉਹਦੇ 'ਚ ਛੋਟੀਆਂ ਨੇ, ਆਪਾਂ ਵੱਡੀਆਂ ਕਰਕੇ ਵੀ ਲਾ ਸਕਦੇ ਹਾਂ ਅਤੇ ਛੋਟੀਆਂ ਕਰਕੇ ਵੀ ਲਾ ਸਕਦੇ ਹਾਂ। ਜਿਵੇਂ ਮੈਂ ਵੱਡੀਆਂ ਲਾਈਆਂ ਸੀ, ਹੁਣ ਮੈਂ ਛੋਟੀਆਂ ਲਾ ਰਹੀ ਹਾਂ।
ਬਾਕੀ ਜਿਵੇਂ ਕਢਾਈ ਦੇ ਵਿੱਚ ਹੈ ਨਾ, ਥੋੜ੍ਹਾ ਜਿਹਾ ਜਿਵੇਂ ਆਹ ਪੱਤੀਆਂ ਨਾ ਐਂ ਘੁਮਾਓ ਜਿਹਾ ਦਿੱਤਾ ਹੁੰਦਾ, ਜੇ ਉਰੇ ਆਪਾਂ ਬਣਾਉਣ ਲੱਗੇ ਥੋੜ੍ਹਾ ਜਿਹਾ ਘੁਮਾਓ ਘੱਟ ਵੀ ਆ ਜਾਂਦਾ ਹੈ ਨਾ, ਤਾਂ ਆਪਾਂ ਕਢਾਈ ਵਕਤ ਉਹ ਕਰ ਸਕਦੇ ਹਾਂ, ਹੈ ਨਾ।
ਹਾਂ,
ਕਢਾਈ ਕਰਨ ਵੇਲੇ ਆਪਾਂ ਥੋੜ੍ਹਾ ਜਿਹਾ ਉਹਨੂੰ ਉਹ ਕਰ ਸਕਦੇ ਹਾਂ। ਮਤਲਬ ਇਹ ਨਹੀਂ ਹੁੰਦਾ ਵੀ ਜਿੱਦਾਂ ਆਪਾਂ ਬਿਲਕੁਲ ਡਿੱਟੋ ਬਣਾਇਆ ਉੱਦਾਂ ਹੀ ਉਹ ਕਰਨਾ ਹੁੰਦਾ ਉਹ।
ਐਂ ਵੀ ਡਰਾਇੰਗ ਥੋੜ੍ਹੀ ਜਿਹੀ ਕਲੀਅਰਟੀ ਨਾਲ ਬਣਾ ਲਵੇ ਵੀ ਉਸ ਹਿਸਾਬ ਨਾਲ ਫਿਰ ਮਤਲਬ ਫੁੱਲ 'ਤੇ ਸਫਾਈ ਵੀ ਆ ਜਾਂਦੀ ਆ।
ਹਾਂ,
ਉਹ ਐਂ ਆ ਵੀ ਜਦੋਂ ਆਪਾਂ ਕਢਾਈ ਕਰਦੇ ਹਾਂ ਹੈ ਨਾ, ਹੱਥ ਟਿਕਿਆ ਹੋਇਆ ਹੁੰਦਾ, ਫਿਰ ਚਾਹੇ ਡਰਾਇੰਗ ਦਾ ਥੋੜ੍ਹਾ ਵਾਲਾ ਆਪਣਾ ਫਰਕ ਰਹਿ ਵੀ ਜਾਵੇ ਨਾ, ਤਾਂ ਉਹਦੇ 'ਤੇ ਕਲੀਅਰ ਹੋ ਜਾਂਦਾ ਗਾ।
ਬਾਕੀ ਡਰਾਇੰਗ ਕਰਨ ਦਾ ਇਹ ਵੀ ਆ ਨਾ, ਥੋੜ੍ਹਾ ਮੋਟਾ ਨਵਾਂ ਵੀ ਟੱਚ ਦਿੱਤਾ ਜਾਂਦਾ ਹੈ ਨਾ,
ਹਾਂ, ਕਈ ਵਾਰ ਜਿਵੇਂ ਹੁਣ ਮੈਂ ਕੋਈ ਚੀਜ਼ ਬਦਲਣੀ ਹੋਵੇ ਹੈ ਨਾ, ਟਰੇਸ 'ਤੇ, ਇਹਦੇ 'ਤੇ ਡਰਾਇੰਗ 'ਤੇ ਆਪਾਂ ਚੀਜ਼ ਉਹ ਘੱਟ ਬਣਾ ਲਈਏ, ਤਾਂ ਆਪਾਂ ਟਰੇਸ 'ਚ ਦੁਬਾਰਾ ਹੋਰ ਜਿੱਥੇ ਕੋਈ ਖਾਲੀ ਜਗ੍ਹਾ ਰਹਿ ਜਾਂਦੀ, ਆਪਾਂ ਕੋਈ ਪੱਤੀ ਜਾਂ ਕੋਈ ਫੁੱਲ ਲਾਉਣਾ ਹੋਵੇ ਤਾਂ ਆਪਾਂ ਉਹਦੇ 'ਤੇ ਲਾ ਲੈਂਦੇ ਹੁੰਦੇ ਹਾਂ, ਕਿਉਂਕਿ ਆਪਦੇ ਕੋਲੋਂ ਵੀ ਕੁਛ ਨਾ ਕੁਛ ਆਪਾਂ ਟੱਚ ਦੇ ਸਕਦੇ ਹਾਂ। ਹੁਣ ਇਹ ਤਾਂ ਆਪਾਂ ਤੁਹਾਨੂੰ ਦੱਸਣ ਵਾਸਤੇ ਵੀ ਆਪਾਂ ਕਿਵੇਂ ਟਰੇਸ ਉਤਾਰਨੀ ਹੈ, ਉਹਦੇ ਵਾਸਤੇ ਆਪਾਂ ਇਹ ਡਿਜ਼ਾਈਨ ਤਿਆਰ ਕਰ ਰਹੇ ਹਾਂ।
ਕਿਉਂ ਕਈ ਡਿਜ਼ਾਈਨ ਜਿਹੜੇ ਆਪਣੇ ਕੋਲੇ ਆਏ ਹੁੰਦੇ ਨੇ ਉਹ ਸੂਟਾਂ ਦੇ ਵਿੱਚ ਕਈ ਜਗ੍ਹਾ ਹੈ ਨਾ, ਚਾਹੇ ਪਤਾ ਨਹੀਂ ਗਲਤੀ ਨਾਲ ਲਾ ਲਓ, ਕਈ ਵਾਰੀ ਖਾਲੀ ਰਹਿ ਜਾਂਦੀ ਆ, ਉਹ ਖਾਲੀ ਉਨੀ ਸੋਹਣੀ ਲੱਗਦੀ। ਇਸ ਕਰਕੇ ਉੱਥੇ ਆਪਾਂ ਆਪਦੇ ਵੱਲੋਂ ਕੋਈ ਨਵਾਂ ਡਿਜ਼ਾਈਨ ਵੀ ਉਹ ਕਰ ਦਿੰਦੇ। ਕਈ ਵਾਰੀ ਭੈਣਾਂ ਆਪ ਹੀ ਕਹਿ ਦਿੰਦੀਆਂ ਹੁੰਦੀਆਂ ਨੇ ਨਾ ਵੀ ਇੱਥੇ ਜਗ੍ਹਾ ਖਾਲੀ ਆ, ਵੀ ਇੱਥੇ ਕੁਛ ਬਣਾ ਦਿਓ ਨਾ, ਕੋਈ ਪੱਤੀ ਜਾਂ ਫੁੱਲ ਵਗੈਰਾ,
ਜਿਵੇਂ ਹੁਣ ਫੁੱਲ ਆ, ਉਹਦੇ 'ਚ ਪੱਤੀਆਂ ਚਾਹੇ ਵੱਧ ਨੇ ਚਾਹੇ ਘੱਟ ਨੇ, ਆਪਾਂ ਗਿਣ ਕੇ ਜੇ ਐ ਹੋਵੇ ਵੀ ਆਪਾਂ ਨੇ ਓਨਾ ਕੀ ਫੁੱਲ ਬਣਾਉਣਾ ਤਾਂ ਗਿਣ ਕੇ ਓਨੀਆਂ ਪੱਤੀਆਂ ਲਾ ਲਓ। ਜਿਵੇਂ ਹੁਣ ਇਹ ਵਾਲਾ ਫੁੱਲ ਆ, ਇਹ ਇਸ ਤਰ੍ਹਾਂ ਆਪਾਂ ਇਹਨੂੰ ਅਲੱਗ ਕਰਕੇ ਵੀ ਇਹਦੀਆਂ ਪੱਤੀਆਂ ਐਵੇਂ ਬਣ ਜੂਗਾ ਇਹ, ਦੇਖੋ।
ਵੀ ਕਢਾਈ ਕਰਨ ਵੇਲੇ ਆਪਾਂ ਨੂੰ ਸੌਖਾ ਰਹੂਗਾ।
ਹਾਂ, ਵੈਸੇ ਤਾਂ ਇਹ ਇਕੱਲਾ ਜਿਵੇਂ ਮੈਂ ਬਣਾਇਆ ਸੀ ਪਹਿਲਾਂ, ਸਾਰੇ ਫੁੱਲ ਜਿਵੇਂ ਆਹ ਬਣਾਇਆ ਐਵੇਂ ਬਣਨਗੇ, ਕਿਉਂਕਿ ਇਹਦੇ ਵਿੱਚ ਸ਼ੇਡ ਪਾਈ ਹੋਈ ਹੈ ਨਾ। ਜੇ ਇਹਨਾਂ ਦੀਆਂ ਪੱਤੀਆਂ ਅਲੱਗ-ਅਲੱਗ ਬਣੀਆਂ ਹੋਈਆਂ ਹੁੰਦੀਆਂ, ਫਿਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਡਰਾਇੰਗ ਕਰਦੇ। ਜਿਵੇਂ ਹੁਣ ਉਹਨਾਂ 'ਚ ਪੱਤੀਆਂ ਨਹੀਂ ਬਣੀਆਂ ਹੋਈਆਂ, ਉਹ ਸਾਰਾ ਫੁੱਲ ਇੱਕ ਸ਼ੇਪ 'ਚ ਹੀ ਬਣਿਆ ਹੈਗਾ, ਮਤਲਬ
ਜਿਵੇਂ ਇਹਦੇ ਵਿੱਚ ਆ ਫੁੱਲਾਂ ਦੇ ਵਿੱਚ ਸ਼ੇਡ ਬਣੀ ਹੋਈ ਆ ਹੈ ਨਾ, ਇੱਥੇ ਆਪਾਂ ਨੂੰ ਮਤਲਬ ਜਿਵੇਂ ਆਪਾਂ ਡਰਾਇੰਗ ਦੇ ਵਿੱਚ ਹੈ ਨਾ ਗੁਲਾਬ ਵਗੈਰਾ ਛਾਪਦੇ ਹੁੰਦੇ ਸੀਗੇ ਹੈ ਨਾ ਛੋਟੇ ਹੁੰਦੇ, ਉਹਨਾਂ 'ਚ ਸ਼ੇਡ ਬਣਾਉਂਦੇ ਸੀਗੇ।
ਇਸ ਤਰ੍ਹਾਂ। ਹਾਂ,
ਇਹਦੇ ਵਿੱਚ ਸ਼ੇਡ ਬਣਾਉਣ ਦੀ ਲੋੜ ਨਹੀਂ ਆਪਾਂ ਨੂੰ ਡਰਾਇੰਗ ਦੇ ਵਿੱਚ, ਉਹ ਆਪਾਂ ਨੂੰ ਕਢਾਈ ਵਕਤ ਹੀ ਟੱਚ ਦੇਣਾ ਪਊਗਾ ਸ਼ੇਡ ਦਾ।
ਇਹ ਇਸ ਤਰ੍ਹਾਂ ਜੇ ਆਪਾਂ ਵਰਕ ਕਰਾਂਗੇ ਤਾਂ ਇੰਨਾ ਆਹ ਵਰਕ ਹੋਊਗਾ ਇੱਕ ਕਲਰ ਦਾ, ਅਤੇ ਇਹਦੇ ਵਿੱਚ ਆਹ ਜਗ੍ਹਾ 'ਤੇ ਵੀ ਥੋੜ੍ਹਾ ਥੋੜ੍ਹਾ ਵਰਕ ਆਊਗਾ, ਉਹ ਉਹਦੇ ਵਿੱਚ ਡਾਰਕ ਕਲਰ ਦੀ ਸ਼ੇਡ ਪਾਈ ਹੋਈ ਆ।
ਮਤਲਬ ਉਹਨਾਂ ਕੁ ਗੋਲ ਸਰਕਲ ਲਾ ਲਏ, ਮਤਲਬ ਜਿੰਨਾ ਜਿੰਨਾ ਆਪਾਂ ਨੇ ਨਾ ਅੱਡ ਅੱਡ ਰੰਗ ਦਾ ਟੱਚ ਦੇਣਾ ਹੈ ਨਾ, ਵੀ ਆਪਦੇ ਨਿਸ਼ਾਨੀ ਦੇ ਤੌਰ 'ਤੇ ਵੀ ਆਪਾਂ ਨੂੰ ਯਾਦ ਰਹੇ, ਉਨਾ ਸਰਕਲ ਲਗਾ ਲਏ ਵੀ ਇੱਧਰ ਆਪਣੇ ਅੱਡ ਰੰਗ ਕਰਨਾ, ਇੱਧਰ ਅੱਡ ਰੰਗ ਕਰਨਾ। ਉਹ ਐਂ ਵੀ ਜਦੋਂ ਆਪਣਾ ਅੱਗੇ ਜਾ ਕੇ ਆਪਾਂ ਕਢਾਈ ਵਾਰ-ਵਾਰ ਕਰਦੇ ਰਹਿੰਦੇ, ਆਪਣਾ ਹੱਥ ਖੜ੍ਹ ਜਾਂਦਾ, ਦਿਮਾਗ 'ਤੇ ਗੱਲਾਂ ਚੜ੍ਹ ਜਾਂਦੀਆਂ ਨੇ ਨਾ, ਫਿਰ ਆਪਾਂ ਨੂੰ ਇੰਨਾ ਡੀਪਲੀ ਜਾਣ ਦੀ ਲੋੜ ਨਹੀਂ, ਫਿਰ ਉਹ ਆਪਾਂ ਨੂੰ ਵੀ ਯਾਦ ਰਹਿਣ ਲੱਗ ਜਾਂਦਾ ਵੀ ਇੱਥੇ ਆਪਣੀ ਇਹ ਕਰਨਾ, ਇਹ ਕਰਨਾ। ਲਓ ਜੀ, ਡਿਜ਼ਾਈਨ ਪੂਰਾ ਹੋ ਚੁੱਕਿਆ, ਇਹਦੀ ਡਰਾਇੰਗ ਤੁਸੀਂ ਦੇਖ ਸਕਦੇ ਹੋ। ਅਤੇ ਇਹ ਤੋਂ ਬਾਅਦ ਅਮਨ ਇਹਨੂੰ ਦੱਸਣਗੇ ਵੀ ਟਰੇਸ ਪੇਪਰ 'ਤੇ ਆਪਾਂ ਕਿਸ ਤਰ੍ਹਾਂ ਲੈ ਕੇ ਜਾਵਾਂਗੇ ਇਸ ਤੋਂ ਅਗਲਾ ਸਟੈਪ ਆ।
ਆਪਾਂ ਆਹ ਵਾਲਾ ਟਰੇਸ ਪੇਪਰ ਵਰਤਦੇ ਹਾਂ, ਜਿਹੜਾ ਹਲਕਾ ਜਿਹਾ ਹੁੰਦਾ ਹੈਗਾ, ਅਤੇ ਇੱਕ ਪਲਾਸਟਿਕ ਆਹ ਹੁੰਦਾ, ਇੱਕ ਇਹ ਹੁੰਦਾ, ਇਹ ਥੋੜ੍ਹਾ ਜਿਹਾ ਹਲਕਾ ਹੁੰਦਾ ਹੈਗਾ। ਅਤੇ ਕਿਉਂਕਿ ਮੈਂ ਹੱਥ ਨਾਲ ਗਲੀਆਂ ਕੱਢਦੀ ਹਾਂ, ਇਸ ਕਰਕੇ ਇਹ ਮੈਨੂੰ ਸਹੀ ਲੱਗਦਾ ਹੈਗਾ, ਤਾਂ ਕਰਕੇ ਮੈਂ ਇਹ ਵਾਲਾ ਵਰਤਦੀ ਹਾਂ।
ਪਲਾਸਟਿਕ ਵਾਲਾ ਤਾਂ ਉਹ ਤਾਂ ਹੁੰਦਾ ਵੀ ਕਈ ਵਾਰ ਕੋਈ ਡਿਜ਼ਾਈਨ ਆਪਾਂ ਨੂੰ ਪਤਾ ਹੁੰਦਾ ਵੀ ਵਾਰ-ਵਾਰ ਕੰਮ ਆਉਣਾ, ਤਾਂ ਉਹ ਪਲਾਸਟਿਕ ਵਾਲੇ 'ਤੇ ਉਤਾਰਿਆ ਜਾਂਦਾ, ਕਿਉਂਕਿ ਪਲਾਸਟਿਕ ਵਾਲਾ ਲੰਬਾ ਸਮਾਂ ਖਰਾਬ ਨਹੀਂ ਹੁੰਦਾ।
ਹਾਂ, ਅਤੇ ਜਿਵੇਂ ਹੁਣ ਆਪਾਂ ਨੇ ਉਹਦੇ 'ਤੇ ਲਾਈਨ ਲਗਾਈ ਸੀ ਹੈ ਨਾ, ਅਤੇ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੀ ਉਹ ਕਰ ਲਾਂਗੇ, ਕਰੀਜ ਬਣਾ ਲਾਂਗੇ ਵੀ ਆਪਣਾ ਡਿਜ਼ਾਈਨ ਆ ਜਿਹੜਾ ਉਹ ਸਹੀ ਰਹੇ, ਟੇਢਾ ਵਿੰਗਾ ਨਾ ਹੋਵੇ। ਅਤੇ ਆਪਾਂ ਇਹ ਤਰੀਜ ਵੀ ਬਣਾ ਸਕਦੇ ਹਾਂ ਅਤੇ ਆਪਾਂ ਨਿਸ਼ਾਨੀ ਵੀ ਲਾ ਸਕਦੇ ਹਾਂ ਪੈੱਨ ਨਾਲ। ਜਿਵੇਂ ਹੁਣ ਪੈੱਨ ਆ ਜਿਹੜਾ ਇਹਦੇ 'ਤੇ ਪੇਪਰ 'ਤੇ ਚੱਲੂਗਾ, ਇੱਕ ਤਾਂ ਜੈਲ ਪੈੱਨ ਚੱਲਦਾ ਹੈ, ਇੱਕ ਆਪਣੇ ਬਾਲ ਪੈੱਨ ਹੁੰਦੇ ਨੇ ਜਿਹੜੇ ਜੈਲ ਵਾਂਗੂ ਚੱਲਦੇ ਹੁੰਦੇ ਨੇ ਉਹ ਵਾਲਾ।
ਵਧੀਆ ਡਾਰਕ ਡਾਰਕ।
ਅਤੇ ਆਪਾਂ ਕਲਰ ਸਕੈਚ ਕਲਰ ਵੀ ਲੈ ਸਕਦੇ ਹਾਂ, ਮਾਰਕਰ ਨਾਲ ਵੀ ਆਪਾਂ ਕਰ ਸਕਦੇ ਹਾਂ, ਜਿਵੇਂ ਆਪਣੇ ਲਈ ਮਾਰਕਰ ਹੁੰਦਾ ਗਾ। ਅਤੇ ਇਸ ਤਰ੍ਹਾਂ ਆਪਾਂ ਜਿਹੜਾ ਇਹਦੀ ਤਰੀਜ ਬਣਾਈ ਆ ਉਹ ਆਪਾਂ ਇਹ ਜਿਹੜੀ ਸਿੱਧੀ ਲਾਈਨ ਲਾਈ ਤੀ ਉਹਦੇ 'ਤੇ ਰੱਖ ਲਾਂਗੇ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੂੰ ਆਹ ਫੁੱਲ ਵਿੱਚ ਦੀ ਦਿਸਦੇ ਨੇ ਹੈ ਨਾ ਟਰੇਸ ਪੇਪਰ ਦੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲੀਕ ਲਾਂਗੇ, ਇਸ ਤਰ੍ਹਾਂ।
ਜ਼ਿਆਦਾ ਨਾ ਆਪਾਂ ਬਲੈਕ ਪੈਨ ਵਰਤਦੇ ਨਾ, ਬਲੈਕ ਪੈਨ ਥੋੜ੍ਹਾ ਜਿਹਾ ਵਧੀਆ ਚੱਲਦਾ ਹੁੰਦਾ ਨਾ।
ਹਾਂ, ਇਸ ਤਰ੍ਹਾਂ। ਕਈ ਵਾਰ ਜੇ ਹੁਣ ਆਪਣੀ ਪੱਤੀ ਦੀ ਆਪਾਂ ਡਰਾਇੰਗ ਕਰਦੇ ਹਾਂ ਹੈ ਨਾ, ਉਦੋਂ ਸ਼ੇਪ ਕਈ ਵਾਰ ਇੱਧਰ ਉੱਧਰ ਹੋ ਜਾਂਦੀ ਹੈ, ਤਾਂ ਡਰਾਇੰਗ ਟਰੇਸ 'ਤੇ ਆਪਾਂ ਸਹੀ ਕਰ ਸਕਦੇ ਹਾਂ।
ਹਾਂ, ਟਰੇਸ 'ਤੇ ਉਤਾਰਨ ਵੇਲੇ ਸਹੀ ਕਰ ਸਕਦੇ ਆਪਾਂ ਉਹਨੂੰ।
ਇਸ ਤਰ੍ਹਾਂ ਬਣਾ ਸਕਦੇ ਹਾਂ ਆਪਾਂ।
ਇਹਦੇ ਉੱਤੇ ਜਦੋਂ ਹੈ ਨਾ ਉਤਰਦਾ ਹੋਰ ਵੀ ਸੋਹਣਾ ਲੱਗਦਾ ਡਿਜ਼ਾਈਨ, ਕਿਉਂਕਿ ਇਹ ਥੋੜ੍ਹਾ ਜਿਹਾ ਪੱਕੇ ਉਹਦਾ ਪੈਨ ਨਾਲ ਹੋ ਜਾਂਦਾ ਨਾ, ਉਹ ਪੈਨਸਲ ਨਾਲ ਬਣਿਆ ਹੁੰਦਾ।
ਇਸੇ ਤਰ੍ਹਾਂ ਆਪਾਂ ਇਹਦਾ ਸਾਰਾ ਟਰੇਸ ਉਤਾਰ ਲਾਂਗੇ ਪੇਪਰ 'ਤੇ, ਅਤੇ ਪੇਪਰ 'ਤੇ ਟਰੇਸ ਉਤਾਰ ਕੇ ਫਿਰ ਆਪਾਂ ਇਹਦੇ 'ਚ ਗਲੀਆਂ ਕੱਢਾਂਗੇ। ਆਪਾਂ ਤੁਹਾਨੂੰ ਪਹਿਲਾਂ ਗਲੀਆਂ ਕੱਢ ਕੇ ਦਿਖਾਉਂਦੇ ਹਾਂ ਵੀ ਆਹ ਫੁੱਲ ਆਪਾਂ ਨੇ ਬਣਾ ਲਿਆ ਹੈ ਨਾ, ਅਤੇ ਇਹਦੇ 'ਤੇ ਆਪਾਂ ਤੁਹਾਨੂੰ ਗਲੀਆਂ ਕੱਢ ਕੇ ਦਿਖਾਉਂਦੇ ਹਾਂ ਵੀ ਗਲੀਆਂ ਕਿਵੇਂ ਆਪਾਂ ਕੱਢਦੇ ਹਾਂ। ਲਓ ਜੀ, ਆਪਾਂ ਨੇ ਇਹ ਸਾਰੀ ਟਰੇਸ ਉਤਾਰ ਲਈ ਅਤੇ ਜਿਵੇਂ ਜਿਵੇਂ ਆਪਾਂ ਨੇ ਨੀਚੇ ਡਰਾਇੰਗ ਕੀਤੀ ਸੀ ਉਵੇਂ ਉਵੇਂ।
ਅਤੇ ਹੁਣ ਹੋਰ ਵੀ ਸੋਹਣਾ ਲੱਗ ਰਿਹਾ ਨਾ ਇਹ।
ਅਤੇ ਹੁਣ ਆਪਾਂ ਤੁਹਾਨੂੰ ਇੱਕ ਫੁੱਲ ਦੇ ਵਿੱਚ ਕਲੀਆਂ ਕੱਢ ਦਾਂਗੇ ਅਤੇ ਕੱਢ ਕੇ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਇਸ ਤਰ੍ਹਾਂ ਇਹਦੇ 'ਚ ਗਲੀਆਂ ਕੱਢ ਸਕਦੇ ਹਾਂ।
ਵੀ ਸੂਟ ਉੱਤੇ ਟਰੇਸ ਕਿਸ ਤਰ੍ਹਾਂ ਕਰਦੇ ਆ।
ਹਾਂ, ਪਹਿਲਾਂ ਗਲੀਆਂ ਕੱਢਣੀਆਂ ਪੈਂਦੀਆਂ ਨੇ, ਫਿਰ ਆਪਾਂ ਇਹਨੂੰ ਟਰੇਸ ਕਰ ਦਿਆਂਗੇ। ਲਓ ਜੀ, ਆਪਾਂ ਹੁਣ ਇਹਦੇ ਉੱਤੇ ਗਲੀਆਂ ਕੱਢਣੀਆਂ ਨੇ ਟਰੇਸ ਪੇਪਰ 'ਤੇ, ਅਤੇ ਉਹਦੇ ਵਾਸਤੇ ਆਪਾਂ ਨੂੰ ਜ਼ਰੂਰਤ ਹੈ ਇੱਕ ਐਵੇਂ ਪੋਲੇ ਕੱਪੜੇ ਦੀ, ਜਿਵੇਂ ਆਪਾਂ ਸਿਰਹਾਣਾ ਹੁੰਦਾ ਆਪਣਾ ਬੈੱਡਾਂ ਵਾਲਾ, ਅਤੇ ਉਹ ਸਿਰਹਾਣਾ ਵੀ ਲੈ ਸਕਦੇ ਹਾਂ। ਅਤੇ ਮੇਰੇ ਕੋਲ ਸ਼ੋਲ ਸੀ ਮੇਰਾ, ਮੈਂ ਸ਼ੋਲ ਹੀ ਲੈ ਲਿਆ, ਉਹਦੀ ਤੈਅ ਲਗਾ ਲਈ ਸ਼ੋਲ ਦੀ।
ਸੋਲ ਦੂਰਾ ਤੀਰਾ ਕਰ ਲਿਆ
ਅਤੇ ਇਸ ਤਰ੍ਹਾਂ ਆਪਾਂ ਇਹਨੂੰ ਰੱਖ ਕੇ ਹੈ ਨਾ ਪੋਲੀ 'ਚ ਉਹਦੇ ਮਤਲਬ ਸਿਰਹਾਣੇ 'ਤੇ ਲਾ ਲਓ ਜਾਂ ਹਾਂ।
ਵੀ ਆਰਾਮ ਨਾਲ ਹੈ ਨਾ।
ਅਤੇ ਇਸ ਤਰ੍ਹਾਂ ਆਪਾਂ ਜਿਹੜੀ ਇਹ ਸੂਈ ਆ ਆਪਣੀ ਮਸ਼ੀਨ ਦੀ ਸੂਈ ਆ, ਮਸ਼ੀਨ ਦੀ ਕੋਈ ਵੀ ਸੂਈ ਲੈ ਸਕਦੇ ਹਾਂ ਆਪਾਂ ਕਿੰਨੇ ਵੀ ਨੰਬਰ ਦੀ, ਅਤੇ ਉਹਦੇ ਨਾਲ ਆਪਾਂ ਐਵੇਂ
ਪਿੱਛੋਂ ਕਿਉਂ ਥੋੜ੍ਹੀ ਮੋਟੀ ਹੁੰਦੀ ਆ, ਫੜਨੀ ਸੌਖੀ ਰਹਿੰਦੀ ਆ।
ਹਾਂ, ਅਤੇ ਇਹਦੇ ਨਾਲ ਆਪਾਂ ਇਸ ਤਰ੍ਹਾਂ ਕਰਕੇ ਇਹਦੇ 'ਚ ਗਲੀਆਂ ਕੱਢ ਲਾਂਗੇ।
ਜਿਹਦੇ ਵਿੱਚ ਦੀ ਜਿਹੜਾ ਆਪਣਾ ਉਹ ਹੁੰਦਾ, ਕੀ ਹੁੰਦਾ, ਨੀਲ ਹੁੰਦਾ ਨਾ, ਵੀ ਉਹ ਆਸਾਨੀ ਨਾਲ ਲੰਘ ਸਕੇ।
ਹਾਂ, ਅਤੇ ਐਵੇਂ ਆਪਾਂ ਗਲੀਆਂ ਕੱਢ ਲਾਂਗੇ ਇਹਦੇ 'ਚ ਸਾਰੇ ਡਿਜ਼ਾਈਨ 'ਚ।
ਹਾਂ, ਅਤੇ ਇਸੇ
ਆਪਾਂ ਤੁਹਾਨੂੰ ਇੱਕ ਫੁੱਲ 'ਚ ਕੱਢ ਕੇ ਦਿਖਾਉਂਦੇ ਹਾਂ।
ਇਹਨਾਂ ਗਲੀਆਂ ਵਿੱਚ ਦੀ ਹੈ ਨਾ ਆਪਾਂ ਨੀਲ ਨਾਲ ਹੀ ਜਦੋਂ ਛਾਪਾ ਲਾਉਂਦੇ ਹਾਂ ਸੂਟ ਉੱਤੇ,
ਲਓ ਜੀ, ਗਲੀਆਂ ਆਪਾਂ ਨੇ ਕੱਢ ਲਈਆਂ ਇਹਦੇ 'ਚ, ਤੇ ਇਸ ਤਰ੍ਹਾਂ ਆਪਾਂ ਗਲੀਆਂ ਕੱਢ ਕੇ ਇਹਨੂੰ ਟਰੇਸ ਉਤਾਰ ਸਕਦੇ ਹਾਂ।
ਲਓ ਜੀ, ਜਿਵੇਂ ਅਮਨ ਨੇ ਤੁਹਾਨੂੰ ਗਲੀਆਂ ਕੱਢ ਕੇ ਦੱਸੀਆਂ ਨੇ ਇੱਕ ਫੁੱਲ ਦੇ ਵਿੱਚ, ਉਸੇ ਤਰ੍ਹਾਂ ਆਪਾਂ ਸਾਰੇ ਫੁੱਲ ਦੇ ਵਿੱਚ ਗਲੀਆਂ ਕੱਢ ਸਕਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਨੀਲ ਤੇ ਤਾਰਪੀਨ ਦਾ ਤੇਲ ਮਿਕਸ ਕਰਕੇ ਹੈ ਨਾ ਉਹਨੂੰ ਸੂਟ ਉੱਤੇ ਟਰੇਸ ਕਰ ਸਕਦੇ ਹਾਂ। ਤੇ ਜਿਹੜਾ ਟਰੇਸ ਕਰਨ ਦਾ ਢੰਗ ਆ ਆਪਣਾ, ਤੇ ਸੂਟ ਉੱਤੇ ਵੀ ਕਿੰਨੇ ਮਿਣਤੀ ਦੇ ਮੁਤਾਬਕ ਆਪਾਂ ਨੇ ਡਿਜ਼ਾਈਨ ਟਰੇਸ ਕਰਨਾ, ਘੇਰੇ 'ਤੇ, ਬਾਹਾਂ 'ਤੇ ਕਿੱਦਾਂ ਕਰਨਾ ਨਾ, ਉਹ ਆਪਾਂ ਤੁਹਾਨੂੰ ਕਢਾਈ ਦੀ ਅਗਲੀ ਕਲਾਸ ਦੇ ਵਿੱਚ ਦੱਸਾਂਗੇ। ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਨੂੰ, ਜਾਣਕਾਰੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਵੀ ਕਰਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਅਸੀਂ ਤੁਹਾਡੇ ਲਈ ਕਢਾਈ ਦੀਆਂ ਕਲਾਸਾਂ ਦੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਇਸ ਤੋਂ ਅਗਲੀ ਕਲਾਸ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਵੀ ਆਪਾਂ ਡਿਜ਼ਾਈਨ ਨੂੰ ਕਿਵੇਂ ਸੂਟ ਉੱਤੇ ਉਤਾਰਦੇ ਹਾਂ, ਹੈ ਨਾ, ਕਿੱਦਾਂ ਸੂਟ ਉੱਤੇ ਮਿਣਤੀ ਮੁਤਾਬਕ ਡਿਜ਼ਾਈਨ ਉਤਾਰਨਾ, ਘੇਰੇ 'ਤੇ, ਬਾਹਾਂ 'ਤੇ, ਹੈ ਨਾ, ਉਸ ਨੂੰ ਅਗਲੀ ਕਲਾਸ ਦੇ ਵਿੱਚ ਦੱਸਾਂਗੇ। ਤੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ। ਤੇ ਜਿਵੇਂ ਪਹਿਲੀ ਕਢਾਈ ਦੀ ਕਲਾਸ ਵਾਲੀ ਵੀਡੀਓ ਨੂੰ ਨਾ ਵੱਧ ਤੋਂ ਵੱਧ ਰਿਸਪੌਂਸ ਦਿੱਤਾ, ਤੁਸੀਂ ਸਾਰੀਆਂ ਕਲਾਸਾਂ ਵਾਲੀਆਂ ਵੀਡੀਓ ਨੂੰ ਵੱਧ ਤੋਂ ਵੱਧ ਰਿਸਪੌਂਸ ਦਿਓ ਤੇ ਬਾਕੀ ਸਾਰੀ ਵੀਡੀਓ ਨੂੰ ਵੀ ਦੇਖੋ। ਤੇ ਚਲੋ ਅਗਲੀ ਕਲਾਸ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵੱਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।